ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਿੱਖ ਸੈਂਟਰ ਦੇ 1985 ਦੇ ਵਿੱਚ ਜੋ ਭਰਤੀ ਹੋਏ ਸੀ ਜਵਾਨ, 22 ਪਲਟੂਨ ਦੇ ਜਵਾਨ ਹਾਂ ਤੇ ਅਸੀਂ ਇੱਥੇ 22 ਦੀ ਹਵੇਲੀ ਦੇ ਵਿੱਚ ਇਕੱਤਰਤ ਹੋਏ ਹਾਂ ਤੇ ਅਸੀਂ ਉਹ ਪਿਆਰੇ ਵੀਰ ਜਿਹੜੇ ਸਾਡੇ ਕੋਲੋਂ ਵਿਛੜ ਗਏ ਤੇ ਅਸੀਂ ਤਕਰੀਬਨ ਕਿੰਨੇ ਸਿੰਘ ਸੀ ਸਾਰੇ ਉਦੋਂ? 43 ਸਿੰਘ ਸੀ ਤੇ ਕੁਝ ਇਸ ਵਾਰੀ ਵੀਰ ਨਹੀਂ ਆਏ ਤੇ ਅਸੀਂ ਉਹਨਾਂ ਵੀਰਾਂ ਨੂੰ ਨਿੱਘੀ ਸ਼ਰਧਾਂਜਲੀ ਦਿੰਦੇ ਹਾਂ, ਮੌਨ ਕਰਦੇ ਹਾਂ 2 ਮਿੰਟ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਨਾਨਕ ਹੋਸੀ ਭੀ ਸੱਚ। ਦੇਹ ਸਿਵਾ ਵਰ ਮੋਹਿ ਹੈ, ਸੁਭ ਕਰਮਨ ਤੇ ਕਬਹੂੰ ਨਾ ਟਰੋ, ਨਾ ਡਰੋ ਅਰ ਸੋ ਜਬ ਜਾਏ ਲਰੋ। ਨਿਸ਼ਚੈ ਕਰ ਆਪਣੀ ਜੀਤ ਕਰੋ,
ਨਿਸ਼ਚੈ ਕਰ ਆਪਣੀ ਜੀਤ ਕਰੋ।
ਹਰ ਸਿੱਖੋਂ ਆਪਣੇ ਹੀ ਮਨ ਕੋ,
ਹਰ ਸਿੱਖੋਂ ਆਪਣੇ ਹੀ ਮਨ ਕੋ।
ਇਹ ਲਾਲਚ ਹੋ ਗੁਣ ਤਉ
ਲਾਲਚ ਹੋ ਗੁਣ ਤਉ।
ਜਬ ਆਪ ਕੀ ਔਦ ਨਿਧਾਨ ਬਨੇ,
ਜਬ ਆਪ ਕੀ ਔਦ ਨਿਧਾਨ ਬਣੇ।
ਅਤ ਹੀ ਰਣ ਮੈਂ ਤਬ ਜੂਝ ਮਰੋ,
ਅਤ ਹੀ ਰਣ ਮੈਂ ਤਬ ਜੂਝ ਮਰੋ।
ਅਤ ਹੀ ਰਣ ਮੈਂ ਤਬ ਜੂਝ
ਅਤ ਹੀ ਰਣ ਮੈਂ ਤਬ ਜੂਝ ਮਰੋ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ 350 ਸਾਲਾ ਸ਼ਹੀਦੀ ਪੁਰਬ ਮਨਾ ਰਹੀ ਹੈ। ਆਓ ਆਪਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਰਿਵਾਰ ਬਾਰੇ ਜਾਣਕਾਰੀ ਕਰੀਏ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਿਤਾ ਦਾ ਨਾਮ ਸਭ ਨੂੰ ਪਤਾ ਹੈ, ਗੁਰੂ ਹਰਗੋਬਿੰਦ ਜੀ ਛੇਵੇਂ ਪਾਤਸ਼ਾਹ, ਤੇ ਉਹਨਾਂ ਦੇ ਪੁੱਤਰ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਦਾਦਾ ਜੀ ਨੇ ਗੁਰੂ ਅਰਜਨ ਦੇਵ ਜੀ, ਤੇ ਪੜਦਾਦਾ ਜੀ ਨੇ ਗੁਰੂ ਰਾਮਦਾਸ ਜੀ ਮਹਾਰਾਜ। ਚੌਥੇ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪੜਦਾਦਾ ਜੀ ਨੇ, ਤੇ ਸੱਤਵੇਂ ਪਾਤਸ਼ਾਹ ਜੀ ਗੁਰੂ ਪਾਤਸ਼ਾਹ ਜੀ ਦੇ ਭਤੀਜੇ ਨੇ, ਚਾਚਾ ਭਤੀਜਾ ਨੇ। ਸੱਤਵੇਂ ਪਾਤਸ਼ਾਹ ਜੀ ਤੇ ਨੌਵੇਂ ਪਾਤਸ਼ਾਹ ਜੀ ਚਾਚਾ ਭਤੀਜਾ ਨੇ, ਤੇ ਅੱਠਵੇਂ ਪਾਤਸ਼ਾਹ ਜੀ ਪੋਤੇ ਲੱਗਦੇ ਨੇ ਨੌਵੇਂ ਪਾਤਸ਼ਾਹ ਜੀ ਦੇ, ਕਿਉਂਕਿ ਛੇਵੇਂ ਪਾਤਸ਼ਾਹ ਜੀ ਨੇ ਆਪਣੇ ਪੋਤੇ ਨੂੰ ਗੁਰਗੱਦੀ ਦਿੱਤੀ ਤੇ ਅੱਗੇ ਅੱਠਵੇਂ ਪਾਤਸ਼ਾਹ ਜੀ ਆਪਣੇ ਬਾਬੇ ਨੂੰ ਗੁਰਗੱਦੀ ਦਿੰਦੇ ਨੇ। ਸੋ ਸਾਰੀ ਕੌਮ ਗੁਰੂ ਪਾਤਸ਼ਾਹ ਜੀ ਦਾ ਸ਼ਹੀਦੀ ਪੁਰਬ ਬੜੇ ਪਿਆਰ ਦੇ ਨਾਲ ਮਨਾ ਰਹੀ ਹੈ ਤੇ ਅਸੀਂ ਫੌਜੀ ਵੀਰ ਸਾਰੇ ਇਕੱਠੇ ਹੋਏ ਹਾਂ ਤੇ ਗੁਰੂ ਪਾਤਸ਼ਾਹ ਜੀ ਨੂੰ ਅਸੀਂ ਆਪਣੇ ਵਿੱਚ ਬਿਠਾਇਆ, ਸ਼ਾਮਲ ਕੀਤਾ ਤੇ ਸਾਰੀਆਂ ਸੰਗਤਾਂ ਦਾ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਬੁਲਾਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਫੌਜੀ ਵੀਰਾਂ ਦਾ ਮਿਲਾਪ ਕਵਿਤਾ ਸਰਵਣ ਕਰੋ ਪਿਆਰ ਦੇ ਨਾਲ। ਵੀਰ ਪਿਆਰੇ ਇਕੱਠੇ ਹੋਏ, ਯਾਦਾਂ ਨਵੀਆਂ ਹੋਈਆਂ ਨੇ। ਹੱਸੂ ਹੱਸੂ ਕਰਦੇ ਚਿਹਰੇ, ਗੱਲਾਂ ਗਲੀਂ ਪਰੋਈਆਂ ਨੇ। 22 ਪਲਟੂਨ ਅਜੀਤ ਕੰਪਨੀ 2TC ਵਿੱਚ ਆਏ ਸਾਂ। ਆਪਣੀ ਨਵੀਂ ਜਵਾਨੀ ਨੂੰ ਵੀ ਅਸੀਂ ਨਾਲ ਲਿਆਏ ਸਾਂ। ਪਟਿਆਲੇ ਦੇ ਵਿੱਚ ਭਰਤੀ ਹੋ ਕੇ ਪਹੁੰਚੇ ਬਰਕਾ ਖਾਨਾ ਸੀ। ਪਹਿਲੀ ਵਾਰੀ ਟ੍ਰੇਨ ਚੜ੍ਹੇ ਸੀ, ਸਭ ਦੀਆਂ ਆਪਣੀਆਂ ਸਾਨਾਂ ਸੀ। ਸਿੱਖ ਸੈਂਟਰ ਦੀ ਗੱਡੀ ਦੇ ਵਿੱਚ ਰਾਮਗੜ੍ਹ ਸਾਰੇ ਪਹੁੰਚ ਗਏ। ਆਲੇ ਦੁਆਲੇ ਵੇਖਣ ਲੱਗੇ, ਪੰਜਾਬੋਂ ਕਿੱਥੇ ਪਹੁੰਚ ਗਏ। ਲੰਗਰ ਛਕਣ ਲਈ 2TC ਵਿੱਚ ਲੰਮੀਆਂ ਲੈਣਾਂ ਹੋਈਆਂ ਨੇ, ਲੰਮੀਆਂ ਲੈਣਾਂ ਹੋਈਆਂ ਨੇ। ਵੀਰ ਪਿਆਰੇ ਇਕੱਠੇ ਹੋਏ, ਯਾਦਾਂ ਨਵੀਆਂ ਹੋਈਆਂ ਨੇ। ਹੱਸੂ ਹੱਸੂ ਕਰਦੇ ਚਿਹਰੇ, ਗੱਲਾਂ ਗਲੀਂ ਪਰੋਈਆਂ ਨੇ। ਨਾਇਕ ਨਛੱਤਰ ਪੁੱਛਦਾ ਸਭ ਨੂੰ, ਕਿਹੜਾ ਪਿੰਡ ਕਿੱਥੋਂ ਆਇਆ ਏ? ਵੱਡੇ ਵੱਡੇ ਹੱਥੀਂ ਕੌਲੇ ਸਾਡੇ, ਦਾਲ ਤੜਕਾ ਸਭ ਨੂੰ ਪਾਇਆ ਏ। ਵਾਰੀ ਮੇਰੀ ਜਦੋਂ ਸੀ ਆਈ, ਮੈਨੂੰ ਵੀ ਜਦ ਪੁੱਛਿਆ ਏ। ਪਿੰਡ ਨਿਹਾਲੂਵਾਲ ਜਾਂ ਦੱਸਿਆ, ਬੁਢਲਾਡਾ ਕਹਿ ਕੇ ਹੱਸਿਆ ਏ। ਚਾਚਾ ਜੀ ਤੁਸੀਂ ਤੜਕਾ ਖਾਓ, ਫਿਕਰ ਕੋਈ ਨਹੀਂ ਕਰਨਾ ਹੈ। ਲੋੜ ਪਵੇ ਜੇ ਕਿਸੇ ਚੀਜ਼ ਦੀ, ਭੱਜ ਲੰਗਰ ਵਿੱਚ ਵੜਨਾ ਹੈ। 22 ਪਲਟੂਨ ਸੀ ਲੰਗਰ ਨਾਲ, ਮੌਜਾਂ ਸਭ ਨੂੰ ਹੋਈਆਂ ਨੇ। ਵੀਰ ਪਿਆਰੇ ਇਕੱਠੇ ਹੋਏ, ਯਾਦਾਂ ਨਵੀਆਂ ਹੋਈਆਂ ਨੇ। ਹੱਸੂ ਹੱਸੂ ਕਰਦੇ ਚਿਹਰੇ, ਗੱਲਾਂ ਗਲੀਂ ਪਰੋਈਆਂ ਨੇ। ਤੀਸਰਾ ਪੈਰਾ। ਸ਼ੁਰੂ ਹੋਈ ਟ੍ਰੇਨਿੰਗ ਸਾਡੀ, ਦਾਹਿਨਾ ਬਾਇਆਂ ਕਰਨ ਲੱਗੇ। ਸ਼ੁਰੂ ਹੋਈ ਟ੍ਰੇਨਿੰਗ ਸਾਡੀ, ਦਾਹਿਨਾ ਬਾਇਆਂ ਕਰਨ ਲੱਗੇ। ਉਹੀ ਪੈਰ ਉਹੀ ਬਾਂਹ ਅੱਗੇ ਪਿੱਛੇ ਕਰਨ ਲੱਗੇ। ਪਲਟੂਨ ਕਮਾਂਡਰ ਜਸਵੰਤ ਸਿੰਘ ਸਾਡੀ ਖੁੱਚ ਤੇ ਡੰਡਾ ਲਾਉਂਦਾ ਸੀ। ਸਿੱਧੇ ਹੋ ਕੇ ਤੁਰਨ ਲੱਗੇ, ਸਾਨੂੰ ਨਾਨੀ ਯਾਦ ਕਰਾਉਂਦਾ ਸੀ।
ਇੰਦਰਜੀਤ, ਬਲਵਿੰਦਰ, ਰੁਪਿੰਦਰ, ਦਰਸ਼ਨ ਸਾਡੇ ਉਸਤਾਦ ਸੀਗੇ। ਪਰੇਡ ਗਰਾਊਂਡ ਪਸੀਨਾ ਕੱਢਦੇ ਉਸਤਾਦ ਬੜੇ ਕਮਾਲ ਸੀਗੇ। ਪੱਗਾਂ ਦੇ ਕਈ ਮੜਾਸੇ ਮਾਰਨ, ਪੱਗਾਂ ਦੇ ਕਈ ਮੜਾਸੇ ਮਾਰਨ, ਪੱਗ ਪਰੇਡਾਂ ਹੋਈਆਂ ਨੇ। ਵੀਰ ਪਿਆਰੇ ਇਕੱਠੇ ਹੋਏ, ਯਾਦਾਂ ਨਵੀਆਂ ਹੋਈਆਂ ਨੇ। ਵੀਰ ਪਿਆਰੇ ਇਕੱਠੇ ਹੋਏ, ਯਾਦਾਂ ਨਵੀਆਂ ਹੋਈਆਂ ਨੇ। 28 ਦਿਨ ਦੀ ਛੁੱਟੀ ਕੱਟ ਕੇ ਖੋਆ ਪੰਜੀਰੀ ਲਿਆਂਦੀ ਸੀ। ਉੱਤੋਂ ਉੱਤੋਂ ਮੈਂ ਖਾਈ ਜਾਵਾਂ, ਥੱਲਿਓਂ ਕਿਸੇ ਨੇ ਖਾਧੀ ਸੀ। ਕਸਮ ਪਰੇਡ ਦਾ ਦਿਨ ਫਿਰ ਆਇਆ, ਲਾਲ ਪੱਗਾਂ ਸਭ ਬੰਨ੍ਹੀਆਂ ਨੇ। ਕਸਮ ਪਰੇਡ ਦਾ ਦਿਨ ਫਿਰ ਆਇਆ, ਲਾਲ ਪੱਗਾਂ ਸਭ ਬੰਨ੍ਹੀਆਂ ਨੇ। ਹਰੀਆਂ ਵਰਦੀਆਂ, ਚਿੱਟੇ ਸਪੈਡ, ਖਾਕੀ ਵਰਦੀਆਂ ਛੱਡੀਆਂ ਨੇ। ਅਦਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ, ਦਿੱਤੀ ਸਭ ਸਲਾਮੀ ਜੀ। ਅਦਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ, ਦਿੱਤੀ ਸਭ ਸਲਾਮੀ ਜੀ। ਦੇਸ ਕੌਮ ਦੀ ਸੇਵਾ ਕਰਨੀ ਭਰਤੀ ਗੁਰਾਂ ਨੇ ਹਾਮੀ ਜੀ। ਬੈਸਟ ਰੰਗਰੂਟ ਗੁਰਚਰਨ ਸੀ ਬਣਿਆ, ਖੁਸ਼ੀਆਂ ਸਭ ਨੂੰ ਹੋਈਆਂ ਨੇ। ਬੈਸਟ ਰੰਗਰੂਟ ਗੁਰਚਰਨ ਸੀ ਬਣਿਆ, ਖੁਸ਼ੀਆਂ ਸਭ ਨੂੰ ਹੋਈਆਂ ਨੇ। ਵੀਰ ਪਿਆਰੇ ਇਕੱਠੇ ਹੋਏ, ਯਾਦਾਂ ਨਵੀਆਂ ਹੋਈਆਂ ਨੇ। ਅਮਰੀਕ ਵੀਰ ਦੀ ਸੋਚ ਪਿਆਰੀ, ਲਵਲੀ ਤੇ ਸਭ ਹੀਰੇ ਨੇ। ਅਲੱਗ-ਅਲੱਗ ਯੂਨਿਟਾਂ ਦੇ ਵਿੱਚ ਰਹਿੰਦੇ 38 ਸਾਲ ਤੋਂ ਵੀਰੇ ਨੇ। ਮੁੱਛ ਫੁੱਟ ਗੱਭਰੂ ਸੀ ਅਸੀਂ ਸਾਰੇ, ਅੱਜ ਫਿਰ ਚਿੱਟੇ ਦਾੜ੍ਹੇ ਨੇ। ਵਿਛੜ ਗਏ ਕੁਝ ਵੀਰ ਪਿਆਰੇ, ਰੱਬ ਨੂੰ ਹੋਏ ਪਿਆਰੇ ਨੇ। 1985 ਦੇ ਵਿੱਚ ਹੋਏ ਅਸਾਂ ਸੀ ਭਰਤੀ ਜੀ, ਇਕੱਠੇ ਹੋਏ 2024, ਕਮਾਲ ਵੀਰਾਂ ਨੇ ਕਰਤੀ ਜੀ।
ਬਾਈ ਜੀ, ਹਵੇਲੀ ਪਰਮੇਸ਼ਰ ਦਵਾਰ ਪਟਿਆਲੇ ਹੋਏ ਸਭ ਇਕੱਠੇ ਜੀ। ਕਈ ਸਾਡੇ ਵਿੱਚ ਪਤਲੇ ਪਤਲੇ, ਕਈ ਹੋਏ ਹੱਟੇ ਕੱਟੇ ਜੀ। ਗਵਾਹੀ ਭਰੂ ਬਲਵਿੰਦਰ ਕਵਿਤਾ, ਖੁਸ਼ੀਆਂ ਆਕਾਸ ਨੂੰ ਛੂਹੀਆਂ ਨੇ। ਵੀਰ ਪਿਆਰੇ ਇਕੱਠੇ ਹੋਏ, ਯਾਦਾਂ ਨਵੀਆਂ ਹੋਈਆਂ ਨੇ। ਹੱਸੂ ਹੱਸੂ ਕਰਦੇ ਚਿਹਰੇ, ਗੱਲਾਂ ਗਲੀਂ ਪਰੋਈਆਂ ਨੇ। ਵੀਰ ਪਿਆਰੇ ਇਕੱਠੇ ਹੋਏ, ਯਾਦਾਂ ਨਵੀਆਂ ਹੋਈਆਂ ਨੇ। ਵਾਹਿਗੁਰੂ ਜੀ ਦਾ ਬਹੁਤ ਬਹੁਤ ਧੰਨਵਾਦ। ਅਸੀਂ ਸਾਰੇ ਵੀਰ ਇਕੱਠੇ ਹੋਏ ਹਾਂ, ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀ ਵੀਡੀਓ ਦੇਖਣ ਦਾ ਸਾਰੇ ਵੀਰਾਂ ਦਾ, ਫੌਜੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ।